ਗੁਰੂ ਵਿਖੇ ਕਿਸਾਨ ਮੋਰਚੇ ਵੱਲੋਂ ਜਿਹੜਾ ਵਾ, ਮਜ਼ਦੂਰ ਮੋਰਚੇ ਵੱਲੋਂ ਜਿਹੜਾ ਵਾ ਜੰਡਿਆਲਾ ਗੁਰੂ ਵਿਖੇ ਮਜ਼ਦੂਰ ਦਿਵਸ ਜਿਹੜਾ ਮਨਾਇਆ ਜਾ ਰਿਹਾ, ਉਸ ਸੰਬੰਧ ਵਿੱਚ ਗੱਲਬਾਤ ਕਰ ਲੈਂਦੇ। ਸਾਰਾ ਜਿਹੜਾ ਮਜ਼ਦੂਰ ਦਿਵਸ ਮਨਾ ਰਹੇ ਕਾਹਦੇ ਵਾਸਤੇ?
ਇਹ ਜੀ 1886 ਦੇ ਵਿੱਚ ਜਿਹੜਾ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ ਬਹੁਤ ਵੱਡਾ ਮਜ਼ਦੂਰਾਂ ਦਾ, ਕਾਰਖਾਨੇ ਦੇ ਮਜ਼ਦੂਰਾਂ ਦਾ, ਖੇਤ ਮਜ਼ਦੂਰਾਂ ਦਾ ਇਕੱਠ ਹੋਇਆ ਸੀ। ਉਹਦੇ ਤੇ ਇਕੱਠ ਤੇ ਉਸ ਵੇਲੇ ਦੀ ਲੁਟੇਰੀ ਸਰਕਾਰ ਨੇ ਗੋਲੀ ਚਲਾ ਕੇ ਬਹੁਤ ਸਾਰੇ ਸਾਥੀਆਂ ਨੂੰ ਸ਼ਹੀਦ ਕਰ ਦਿੱਤਾ ਸੀ। ਉਹਨਾਂ ਦੀ ਯਾਦ ਵਿੱਚ ਸਾਰੀ ਦੁਨੀਆ ਤੇ ਪਹਿਲੀ ਮਈ ਦਾ ਦਿਨ ਜਿਹੜਾ ਉਹ ਮਨਾਇਆ ਜਾਂਦਾ ਤੇ ਅਸੀਂ ਵੀ ਅੱਜ ਜੰਡਿਆਲਾ ਗੁਰੂ ਦੇ ਵਿੱਚ ਸ਼ਹਿਰ 'ਚ ਮਾਰਚ ਕੱਢ ਕੇ, ਕਨਵੈਨਸ਼ਨ ਕਰਕੇ, CPIML liberation ਦੇ ਝੰਡੇ ਹੇਠ ਤੇ ਮਜ਼ਦੂਰ ਮੁਕਤੀ ਮੋਰਚਾ ਦੇ ਝੰਡੇ ਹੇਠ ਇਹ ਦਿਨ ਮਨਾ ਕੇ ਹਟਿਆ ਤੇ ਅਸੀਂ ਅੱਜ ਅਹਿਦ ਕਰਕੇ ਹਟਿਆ ਵੀ ਮਜ਼ਦੂਰਾਂ ਨੂੰ ਜਿਹੜਾ ਪੂਰਾ ਮਿਹਨਤਨਾਮਾ ਲੈ ਕੇ ਦਿੱਤਾ ਜਾਏਗਾ, ਉਹਨਾਂ ਨੂੰ 700 ਰੁਪਈਆ ਦਿਹਾੜੀ ਜਿਹੜੀ ਉਹ ਲੈ ਕੇ ਦਿੱਤੀ ਜਾਏਗੀ। ਮਨਰੇਗਾ ਸਕੀਮ ਦੀ ਦਿਹਾੜੀ ਜਿਹੜੀ 203 ਰੁਪਈਆ, ਉਹਦੇ ਵਿੱਚ ਵਾਧਾ ਕਰਾ ਕੇ 700 ਰੁਪਈਏ ਤੱਕ ਜਿਹੜੀ ਆ ਉਹ ਕਰਾ ਕੇ ਹਟਾਂਗੇ ਤਾਂ ਕਿ ਸਾਡੀ ਜ਼ਿੰਦਗੀ ਮਜ਼ਦੂਰਾਂ ਦੀ, ਗਰੀਬ ਲੋਕਾਂ ਦੀ ਖੁਸ਼ਹਾਲ ਹੋ ਸਕੇ। ਉਹ ਵੀ ਚੰਗੇ ਦਿਨ ਜਿਹੜਾ ਮੋਦੀ ਤੇ ਫੁਕਰਾ ਆ, ਨਿਰਾ ਫੁਕਰਾ, ਉਹਦੇ ਚੰਗੇ ਦਿਨਾਂ ਦਾ ਸ਼ੋਸ਼ਾ ਜਿਹੜਾ ਉਹਦਾ ਜਿਹੜਾ ਵਿਰੋਧ ਕਰਨ ਲਈ, ਉਹਦਾ ਹੀਜ ਪਿਆਜ ਨੰਗਾ ਕਰਨ ਲਈ ਤੇ ਅਸਲੀ ਤੌਰ ਤੇ ਜਿਹੜੀਆਂ ਉਹ ਲੋਕਾਂ ਦੀ ਸਰਕਾਰ ਹੋਵੇ ਉਹਦਾ ਗਠਨ ਕਰਨ ਲਈ ਅੱਜ ਇੱਥੇ ਇਕੱਠੇ ਹੋਏ ਆ।
ਪਰ ਮਜ਼ਦੂਰ ਜਿਹੜਾ ਵਾ ਅੱਜ ਵੇਖੋ ਸਰਕਾਰੀ ਅਦਾਰਿਆਂ ਵਿੱਚ ਛੁੱਟੀ ਆ, ਪਰ ਮਜ਼ਦੂਰ ਤਾਂ ਅੱਜ ਫਿਰ ਸਵੇਰ ਤੋਂ ਮਜ਼ਦੂਰੀ ਕਰ ਰਿਹਾ ਵਾ ਔਰ ਮਜ਼ਦੂਰ ਵਾ ਤੇ ਮਜ਼ਦੂਰੀ ਵਾਸਤੇ ਧੱਕੇ ਖਾ ਰਿਹਾ।
ਹਾਂਜੀ, ਇਹੀ ਤੇ ਤਰਾਸਦੀ ਆ ਜੀ। ਜੇ ਇੱਥੇ ਰਾਜ ਹਿੰਦੁਸਤਾਨ ਦੇ ਵਿੱਚ ਇਮਾਨਦਾਰ ਮਜ਼ਦੂਰਾਂ ਦਾ ਹੋਵੇ, ਕਿਸਾਨਾਂ ਦਾ ਹੋਵੇ, CPML liberation ਦਾ ਹੋਵੇ, ਮੈਂ ਵਾਅਦੇ ਨਾਲ ਕਹਿਣਾ ਲੋਕੋ, CPML liberation ਦਾ ਰਾਜ ਲਿਆ ਦਿਓ ਹਿੰਦੁਸਤਾਨ ਦੇ ਵਿੱਚ, ਇੱਕ ਵੀ ਕਿਸਾਨ ਤੇ ਮਜ਼ਦੂਰ ਨੂੰ ਰੁਲਣ ਨਹੀਂ ਦਿਆਂਗੇ। ਮਈ ਦਿਵਸ ਤੇ ਆਰਾਮ ਨਾਲ ਘਰ ਬੈਠ ਕੇ ਰਜਵੀਂ ਰੋਟੀ ਜਿਹੜੀ ਆ ਉਹ ਖਾ ਸਕੂਗਾ, ਫਿਰ ਨਹੀਂ ਉਹਨੂੰ ਭਟਕਣ ਦੀ ਲੋੜ। ਲੋਕ ਇਹਨਾਂ ਲੁਟੇਰੀਆਂ ਜਿਹੜੀਆਂ BJP ਆ, ਕਾਂਗਰਸ ਆ, ਝਾੜੂ ਵਾਲਿਆਂ ਦੀ ਆ, ਇਹਨਾਂ ਦਾ ਖਹਿੜਾ ਛੱਡ ਕੇ, ਅਡਾਨੀਆਂ ਅੰਬਾਨੀਆਂ ਦਾ ਖਹਿੜਾ ਛੱਡ ਕੇ ਉਹ ਲਾਲ ਝੰਡੇ ਹੇਠ ਆਉਣ, ਸਾਡੀ ਸਰਕਾਰ ਬਣਾਉਣ, ਅਸੀਂ ਲੋਕਾਂ ਨੂੰ ਰੋਲਣਾ ਨਹੀਂ ਦਿਆਂਗੇ।
ਅੱਜ ਕੇਂਦਰ ਸਰਕਾਰ ਵੱਲੋਂ ਘਰੇਲੂ ਗੈਸ ਸਿਲੰਡਰ ਜਿਹੜੇ ਦੂਸਰੇ ਸਿਲੰਡਰ ਵਾ ਉੱਤੇ 20 ਰੁਪਏ ਕਟੌਤੀ ਕੀਤੀ ਗਈ, ਇਸ ਚੀਜ਼ ਨੂੰ ਕੀ ਵੇਖਦੇ?
ਇਹ ਤੇ ਨਿਰਾ ਸ਼ੋਸ਼ਾਬਾਜ਼ੀ ਆ ਜੀ। ਵੇਖੋ, ਪਹਿਲੇ 5 ਸਾਲ ਜਿਹੜਾ ਪੈਟਰੋਲ ਦਾ ਰੇਟ ਵਧਾਈ ਜਾਓ, ਸਿਲੰਡਰਾਂ ਦਾ ਰੇਟ ਵਧਾ ਕੇ ਅਰਬਾਂ ਰੁਪਈਏ ਲੋਕਾਂ ਦੀਆਂ ਜੇਬਾਂ ਚੋਂ ਜਿਹੜਾ ਉਹ ਕਢਾ ਕੇ ਉਹ ਸਾਰਾ ਚੋਣ ਵਿੱਚ ਜਿਹੜਾ ਉਹ ਲਾ ਲਵੋ ਤੇ ਜੇ ਚੋਣਾਂ ਦੇ ਵੇਲੇ ਕੋਈ 100 ਰੁਪਈਆ ਜਾਂ 20 ਰੁਪਈਏ ਘਟਾ ਲਓ, ਲੋਕਾਂ ਨੂੰ ਇਹ ਗੁੰਮਰਾਹ ਕੀਤਾ ਜਾ ਰਿਹਾ। ਇਹਦੇ ਜ਼ਬਰਦਸਤ ਵਿਰੋਧ ਕਰਦੀ ਹੈ ਲਿਬਰੇਸ਼ਨ।
ਅਗਲੀ ਰਣਨੀਤੀ ਕੀ ਹੈਗੀ?
ਅਗਲੀ ਰਣਨੀਤੀ, ਅਸੀਂ ਲਗਾਤਾਰ ਲੜਾਈ ਦੇ ਮੈਦਾਨ ਦੇ ਵਿੱਚ ਰਵਾਂਗੇ, ਝਾੜੂ ਵਾਲਿਆਂ ਨੂੰ ਵੀ ਹਰਾਵਾਂਗੇ ਤੇ ਜਿਹੜਾ ਉਹ ਕਾਂਗਰਸ ਨੂੰ ਵੀ ਹਰਾਵਾਂਗੇ। ਪਰ ਜਿਹੜਾ ਹੁਣ ਮੁੱਖ ਸਾਡੀ ਲੜਾਈ ਆ ਉਹ ਇਸ ਵੇਲੇ ਚੋਣਾਂ ਦੇ ਵਿੱਚ BJP ਨੂੰ ਹਰਾਉਣ ਦੀ ਆ, ਵੀ BJP ਜਿਹੜੀ ਫਿਰਕਾ ਪ੍ਰਸਤੀ ਆ, ਭਰਾ ਨੂੰ ਭਰਾ ਨਾਲ ਲੜਾ ਕੇ ਜਿਹੜਾ ਧਨ ਕੁਬੇਰਾਂ ਦੀ ਮਦਦ ਕਰਦੀ ਆ, ਉਹਨੂੰ ਹਰਾਉਣਾ ਸਾਡਾ ਮੁੱਖ ਟਾਰਗੇਟ ਆ। ਇਸ ਵੇਲੇ ਚੋਣਾਂ ਦਾ ਜਿਹੜਾ ਮੁੱਖ ਮੁੱਦਾ, ਉਹਨੂੰ ਹਰਾ ਕੇ ਅਗਲੀ ਮਜ਼ਦੂਰਾਂ ਦੀ ਲੜਾਈ ਫਿਰ ਜਾਰੀ ਰੱਖਾਂਗੇ।
ਲੇਬਰ ਕਾਰਡ ਜਿਹੜੇ ਲੇਬਰ ਦੇ ਅਜੇ ਤੱਕ ਸਰਕਾਰੀ ਕਾਰਡ ਲੇਬਰ ਦੇ ਨਹੀਂ ਬਣੇ, ਕੀ ਗੱਲ ਆ?
ਉਹਦੇ ਵੇਖੋ ਜੀ, ਇੰਸਪੈਕਟਰ ਜਿਹੜੇ ਏਸੀਆਂ ਥੱਲੇ ਬੈਠਦੇ ਆ, ਉੱਥੇ ਪੱਖਿਆਂ ਥੱਲੇ ਆਰਾਮ ਫਰਮਾਉਂਦੇ ਆ। ਉਹ ਪਿੰਡਾਂ ਦੇ ਵਿੱਚ ਆਉਂਦੇ ਹੀ ਨਹੀਂ ਹੈ, ਕਸਬਿਆਂ ਦੇ ਵਿੱਚ ਆਉਂਦੇ ਹੀ ਨਹੀਂ ਹੈ। ਤੇ ਇਹਦਾ ਕਰਕੇ ਲੋਕ ਜਿਹੜੇ ਆ ਇੱਥੇ ਸੈਂਟਰਾਂ ਦੇ ਵਿੱਚ ਜਾ ਕੇ, ਸਾਂਝ ਕੇਂਦਰਾਂ ਦੇ ਵਿੱਚ ਜਾ ਕੇ ਉਹ ਕਾਰਡ ਬਣਾਉਂਦੇ ਆ, ਪਰ ਉਹ ਉੱਥੇ ਬਹਿ ਕੇ ਉਹਨਾਂ ਨੂੰ ਗਲਤ ਕਰ ਦਿੰਦੇ ਆ, ਉਹਨਾਂ ਨੂੰ ਰਿਜੈਕਟ ਕਰ ਦਿੰਦੇ ਆ ਤੇ ਮਜ਼ਦੂਰ ਵਿਚਾਰੇ ਉਹ ਵੀ ਸਹੂਲਤਾਂ ਤੋਂ ਵਾਂਝੇ ਰਹਿ ਜਾਂਦੇ ਆ। ਇਹ ਨਿਕੰਮਾ ਬਣਿਆ ਸਰਕਾਰ ਦਾ ਤੇ ਇੰਸਪੈਕਟਰ ਸ਼ਾਹੀ ਰਾਜ ਦਾ। ਇੰਸਪੈਕਟਰ ਸ਼ਾਹੀ ਰਾਜ ਖਤਮ ਕਰਨਾ ਚਾਹੁੰਦੇ ਆ, ਇਸੇ ਕਰਕੇ ਤਾਂ ਕਹਿੰਦੇ ਆ ਲਿਬਰੇਸ਼ਨ ਦੀ ਸਰਕਾਰ ਲਿਆਓ। ਇਹ ਇੰਸਪੈਕਟਰ ਸ਼ਾਹੀ ਜਿਹੜੀ ਆ, ਲਾਲ ਫੀਤਾ ਸ਼ਾਹੀ ਰਾਜ ਪ੍ਰਬੰਧ ਨੂੰ ਖਤਮ ਕਰਾਂਗੇ ਸਾਡੀ ਸਰਕਾਰ ਆਈ।
ਇਹ ਸਨ ਨਿਰਮਲ ਸਿੰਘ ਜੀ ਜਿਹੜੇ ਆਗੂ ਸੀਗੇ ਔਰ ਮੁਕਤੀ ਮਜ਼ਦੂਰ ਮੋਰਚਾ ਵੱਲੋਂ ਜਿਹੜਾ ਵਾ ਜੰਡਿਆਲਾ ਗੁਰੂ ਵਿਖੇ ਮਜ਼ਦੂਰ ਦਿਵਸ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਜੰਡਿਆਲਾ ਗੁਰੂ ਤੋਂ ਲਿਵਿੰਗ ਇੰਡੀਆ ਚੈਨਲ ਲਈ ਅਸ਼ਵਨੀ ਸ਼ਰਮਾ ਦੀ।